ਕਿ ਮਾਂ ਜਿਹੜੀ ਹੈ ਨਾ, ਉਹ ਬੜਾ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਬਹੁਤ ਪਿਆਰ ਕਰਦੀ। ਅਸੀਂ ਬਹੁਤੇ ਲੋਕ ਸੁੱਤੇ ਹੋਏ ਆ। ਜਾਗਣ ਵਾਲੇ ਲੋਕ ਜਿਹੜੇ ਆ ਉਹ ਅਲੱਗ ਕਿਸਮ ਦੇ ਹੁੰਦੇ ਆ, ਸੁੱਤੇ ਹੋਏ ਲੋਕ ਜਿਹੜੇ ਆ ਉਹ ਅਲੱਗ ਕਿਸਮ ਦੇ ਹੁੰਦੇ ਆ। ਛੋਟੀ ਜੀ ਉਦਾਹਰਨ, ਇੱਕ ਵਿਦਵਾਨ ਲਿਖਦਾ, ਉਹ ਕਹਿੰਦਾ ਕਿ ਸਾਡੇ ਪਿੰਡ ਦੇ ਲਾਗੇ ਬਹੁਤ ਵੱਡੀ ਨਦੀ ਸੀ, ਜਿੱਥੋਂ ਝਰਨਾ ਛੁੱਟਦਾ ਹੋਵੇ ਤੇ ਤੁਸੀਂ ਵੇਖਿਆ ਹੋਵੇਗਾ ਬੜੀ ਡੂੰਘਾਈ 'ਚ ਡਿੱਗਦਾ ਉਹ ਝਰਨਾ, ਉਹ ਪਾਣੀ। ਤੇ ਉਹਦੇ ਲਾਗੇ ਬੰਨੇ ਛੋਟੀਆਂ-ਛੋਟੀਆਂ ਪਗਡੰਡੀਆਂ ਹੁੰਦੀਆਂ, ਬਹੁਤ ਬਰੀਕ, ਜਿੱਥੇ ਸਿਰਫ ਇੱਕ ਸਟੈਪ, ਇੱਕ ਪੈਰ ਰੱਖਿਆ, ਫਿਰ ਅਗਲਾ ਪੈਰ ਰੱਖਣ ਲੱਗਿਆ ਸੋਚ ਸਮਝ ਕੇ ਰੱਖਣਾ ਪੈਂਦਾ। ਕਹਿੰਦੇ ਉਸ ਨਦੀ ਦੇ ਕਿਨਾਰੇ ਮੈਂ ਆਪਣੇ ਉਸ ਮਿੱਤਰ ਨੂੰ ਲੈ ਗਿਆ ਜਿਹੜਾ ਸਿੱਧਿਆਂ ਰਾਹਾਂ ਤੇ ਤੁਰਦਾ ਸੀ, ਕਿਉਂਕਿ ਸੁੱਤੇ ਹੋਏ ਬੰਦੇ ਸਿੱਧਿਆਂ ਰਾਹਾਂ ਤੇ ਤੁਰਦੇ ਆ, ਜਾਗਦੇ ਹੋਏ ਬੰਦੇ ਔਖੇ ਰਾਹਾਂ ਤੇ ਤੁਰਦੇ ਆ। ਤੁਸੀਂ ਪੜ੍ਹਦੇ ਹੋ ਆਨੰਦ ਸਾਹਿਬ ਦੀ ਬਾਣੀ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਬਿਖਮ ਔਖਾ ਰਸਤਾ। ਜਾਗਦੇ ਹੋਏ ਬੰਦੇ ਔਖੇ ਰਾਹਾਂ ਤੇ ਔਖੇ ਰਸਤਿਆਂ ਤੇ ਚੱਲਦੇ ਆ, ਜਿਹੜੇ ਸੁੱਤੇ ਨੇ ਉਹ ਆਸਾਨ ਰਾਹਾਂ ਤੇ ਚੱਲਦੇ ਆ, ਉਹਨਾਂ ਨੂੰ ਪਤਾ ਸੌਖਾ ਹੈ ਚੱਲਣਾ। ਕਹਿੰਦਾ ਮੈਂ ਉਸ ਨਦੀ ਦੇ ਕਿਨਾਰੇ ਤੇ ਲੈ ਗਿਆ ਜਿਹਦੀ ਡੂੰਘਾਈ ਬਹੁਤ ਸੀ ਤੇ ਪਗਡੰਡੀ ਸਿਰਫ ਪੈਰ ਧਰਨ ਜੋਗੀ ਸੀ। ਜਦੋਂ ਮੈਂ ਉਹਨੂੰ ਕਿਹਾ ਕਿ ਇਸ ਪਗਡੰਡੀ ਤੇ ਚੱਲ, ਕਹਿੰਦੇ ਉਹਨੇ ਚੱਲਣਾ ਸ਼ੁਰੂ ਕੀਤਾ ਤੇ ਦੋ ਚਾਰ ਕਦਮ ਕੀ ਪੁੱਟੇ ਤੇ ਉਹਦੇ ਕਦਮ ਡਗਮਗਾ ਗਏ, ਡੋਲਣ ਲੱਗ ਗਏ। ਮੈਂ ਕਿਹਾ ਤੂੰ ਚੱਲ ਪਾਏਗਾ? ਤੇ ਕਹਿੰਦਾ ਨਹੀਂ, ਡਰ ਗਿਆ ਕਿ ਮੇਰੇ ਤੋਂ ਚੱਲਿਆ ਨਹੀਂ ਜਾਣਾ, ਮੈਂ ਡਿੱਗ ਜਾਵਾਂ। ਦੋ ਚਾਰ ਕਦਮ ਪੁੱਟਦਿਆਂ ਸਾਰ ਉਹ ਡਿੱਗ ਗਿਆ। ਉਹਨੇ ਕਿਹਾ ਵਾਪਸ ਮੁੜ ਜਾ, ਨਹੀਂ ਤੇ ਨਦੀ 'ਚ ਜਾ ਪਏ। ਵਾਪਸ ਮੁੜਿਆ। ਉਹਨੇ ਸਮਝਾਇਆ ਕਿ ਜ਼ਿੰਦਗੀ ਦੇ ਅੰਦਰ ਅਸੀਂ ਸੁੱਤੇ ਹੋਏ ਜਦੋਂ ਚੱਲਦੇ ਆ ਨਾ, ਤੇ ਉਦੋਂ ਸਿੱਧੇ ਰਾਹਾਂ ਤੇ ਚੱਲਦੇ ਆ। ਟੇਢੇ ਰਾਹਾਂ ਤੇ ਚੱਲਣਾ ਔਖਾ ਹੁੰਦਾ ਤੇ ਟੇਢੇ ਰਾਹਾਂ ਤੇ ਉਹ ਚੱਲ ਸਕਦਾ ਜਿਹੜਾ ਜਾਗਦਾ ਹੋਵੇ।
ਜਿਹਨੂੰ ਬੋਧ ਹੋਵੇ ਇਸ ਗੱਲ ਦਾ। ਹੁਣ ਜਿਹੜੇ ਪਹਾੜਾਂ 'ਚ ਰਹਿੰਦੇ, ਕੰਦਰਾਂ 'ਚ ਰਹਿੰਦੇ, ਨਦੀਆਂ ਕਿਨਾਰਿਆਂ 'ਤੇ ਰਹਿੰਦੇ ਆ, ਉਹ ਤੇ ਭੱਜ ਕੇ ਉਹ ਚੀਜ਼ਾਂ ਪਾਰ ਕਰ ਜਾਂਦੇ ਆ। ਉਹਦਾ ਕਾਰਨ ਉਹਨਾਂ ਨੂੰ ਬੋਧ ਹੈ ਇਸ ਪਗਡੰਡੀ ਤੇ ਚੱਲਣਾ ਕਿਵੇਂ ਆ। ਉਸ ਬੋਧ ਦੇ ਨਾਲ ਚੱਲਦੇ ਆ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਬੋਧ ਹੈ ਇੱਕ ਵੀ ਕਦਮ ਉਰਾਂ ਪਰਾਂ ਰੱਖਿਆ ਤੇ ਡਿੱਗ ਜਾਵਾਂ। ਅਸੀਂ ਜਿੰਨੇ ਵੀ ਆ ਸਿੱਧੇ ਰਾਹਾਂ ਤੇ ਤੁਰਨ ਵਾਲੇ, ਸੱਚ ਜਾਣਿਓ, ਜਦੋਂ ਤੁਸੀਂ ਵੀ ਕਿਤੇ ਬਾਹਰ ਪਹਾੜਾਂ ਵਿੱਚ ਜਾਂਦੇ ਹੋ ਤੇ ਚੱਲਣ ਤੋਂ ਪਹਿਲਾਂ ਡਰਦੇ ਹੋ, ਡਰਦੇ ਹੋ। ਸਾਡੇ ਅੰਦਰ ਸਹਿਮ ਹੁੰਦਾ, ਡਰ ਹੁੰਦਾ ਹੈ, ਕੀ ਬਣੇਗਾ, ਡਿੱਗ ਨਾ ਜਾਈਏ, ਬਰਫ਼ ਤੇ ਚੱਲਾਂਗੇ ਤਿਲਕ ਨਾ ਜਾਈਏ। ਕਾਰਨ ਹੈ ਕਿ ਅਸੀਂ ਸਿੱਧੇ ਰਾਹਾਂ ਤੇ ਤੁਰੇ ਹਾਂ, ਅਸੀਂ ਕਦੀ ਉਹਨਾਂ ਰਾਹਾਂ ਤੇ ਗਏ ਹੀ ਨਹੀਂ, ਤੁਰੇ ਹੀ ਨਹੀਂ ਕਦੀ, ਕਿਉਂਕਿ ਸੁੱਤੇ ਹੋਏ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਚਾਹੁੰਦਾ ਹੁੰਦਾ ਕਿ ਸਭ ਕੁਝ ਬਣਿਆ ਬਣਾਇਆ ਮਿਲ ਜਾਏ ਤੇ ਸੌਖਾ ਮਿਲ ਜੇ, ਸੌਖੇ ਰਾਹ ਮਿਲ ਜਾਏ। ਪਰ ਪਰਮਾਰਥ ਵੱਲ ਜਦੋਂ ਤੁਰੋਗੇ ਸੌਖਾ ਰਾਹ ਨਹੀਂ ਹੈ। ਪਹਿਲਾਂ ਹੀ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਇਸ ਗੱਲ ਨੂੰ ਸਮਝਾ ਦਿੱਤਾ, ਬੜਾ ਔਖਾ ਰਾਹ ਹੈ, ਬਿਖਮ ਮਾਰਗ। ਬੋਲੋ ਜੀ, ਬਿਖਮ ਮਾਰਗ ਚੱਲਣਾ। ਲਬ ਲੋਭ ਹੰਕਾਰ ਤਾ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਵੀ ਬੜਾ ਔਖਾ ਹੈ, ਬੜਾ ਬਿਖਮ ਰਸਤਾ ਜਿਹਦੇ ਤੇ ਚੱਲਣਾ। ਹੁਣ ਇੱਕ ਫੱਟਾ ਪੰਜਾਹ ਫੁੱਟ ਦਾ ਚੌੜਾ ਹੋਵੇ, ਪੰਜਾਹ ਫੁੱਟ ਦਾ ਹੀ ਲੰਮਾ ਹੋਵੇ, ਧਰਤੀ ਦੇ ਉੱਪਰ ਹੋਵੇ ਤੇ ਕਿਸੇ ਬੰਦੇ ਨੂੰ ਕਹੋ ਚੱਲ ਕੇ ਵਿਖਾਓ, ਚੱਲ ਪਏ। ਪਰ ਉਹੀ ਫੱਟਾ ਦੋ ਸੌ ਫੁੱਟ ਡੂੰਘੀ, ਦੋ ਸੌ ਫੁੱਟ ਡੂੰਘਾ ਕੋਈ ਖੱਡਾ ਪੱਟ ਦੋ, ਉਹੀ ਫੱਟਾ ਹੁਣ ਉਹਦੇ ਤੇ ਰੱਖੋ ਤੇ ਹੁਣ ਉਸ ਬੰਦੇ ਨੂੰ ਕਹੋ ਕਿ ਇਹਦੇ ਉੱਪਰ ਚੱਲ ਕੇ ਵਿਖਾ। ਹਾਲਾਂਕਿ ਚੌੜਾਈ ਉਨੀ ਹੈ, ਲੰਬਾਈ ਉਨੀ ਹੈ, ਫੱਟਾ ਉਹੀ ਹੈ। ਪਹਿਲਾਂ ਉਹ ਆਰਾਮ ਦੇ ਨਾਲ ਚੱਲ ਕੇ ਪਾਰ ਕਰ ਗਿਆ ਸੀ ਜਦੋਂ ਜ਼ਮੀਨ ਤੇ ਪਿਆ ਸੀ, ਪਰ ਜਦੋਂ ਦੋ ਸੌ ਢਾਈ ਸੌ ਫੁੱਟ ਦੀ ਖਾਈ ਵੇਖੀ, ਉਹਦੇ ਉੱਪਰ ਉਸ ਫੱਟੇ ਨੂੰ ਟਿਕਾਇਆ ਤੇ ਕਿਹਾ ਹੁਣ ਚੱਲ, ਤੇ ਚੱਲਣ ਲੱਗਿਆਂ ਲੱਤਾਂ ਕੰਬਣ ਲੱਗ ਪਈਆਂ, ਕਿਉਂਕਿ ਸੌਖਾ ਹੈ ਤੁਰਨਾ ਸੌਖੇ ਰਾਹਾਂ, ਔਖੇ ਰਾਹਾਂ ਤੇ ਤੁਰਨਾ ਬੜਾ ਔਖਾ। ਉਹਦੇ ਲਈ ਬੋਧ ਚਾਹੀਦਾ, ਗਿਆਨ ਚਾਹੀਦਾ ਤੁਰਨ ਲਈ। ਜੇ ਬੋਧ ਹੈ, ਗਿਆਨ ਹੈ ਤਾਂ ਚੱਲ ਸਕੋਗੇ। ਸੁੱਤੇ ਹੋਏ ਬੰਦੇ ਸਿੱਧੇ ਰਾਹਾਂ ਤੇ ਤੁਰਦੇ ਆ, ਸੁੱਤੇ ਹੋਏ। ਜਾਗਦੇ ਹੋਏ ਬੰਦੇ ਟੇਢੇ ਰਾਹਾਂ ਦੇ ਤੁਰ ਪੈਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਮੰਜ਼ਿਲ ਔਖੀ ਹੈ, ਬਿਖਮ ਮਾਰਗ ਚੱਲਣਾ ਏਡਾ ਸੌਖਾ ਰਸਤਾ ਨਹੀਂ ਹੈ। ਭਗਤੀ ਮਾਰਗ, ਸਿਮਰਨ ਬੰਦਗੀ ਏਡਾ ਸੌਖਾ ਰਸਤਾ ਨਹੀਂ ਹੈ। ਇਸ ਲਈ ਉਹਨਾਂ ਨੂੰ ਪਤਾ ਤੇ ਉਹ ਤੁਰ ਪੈਂਦੇ ਆ। ਪਰ ਗੱਲ ਇਹ ਆ ਕਿ ਉਹ ਬੋਧ ਰੱਖਦੇ ਆ ਚੱਲਣ ਦਾ। ਇੱਕ ਇੱਕ ਕਦਮ ਫੂਕ ਕੇ ਰੱਖਣਾ ਪੈਂਦਾ, ਇੱਕ ਇੱਕ ਕਦਮ ਸੋਚ ਕੇ ਰੱਖਣਾ ਪੈਂਦਾ।
ਜੇ ਨਾ ਸੋਚਣਗੇ ਤੇ ਡਿੱਗ ਜਾਣਗੇ ਖਾਈ 'ਚ। ਇਸੇ ਤਰ੍ਹਾਂ ਸੰਸਾਰ ਇੱਕ ਸਮੁੰਦਰ ਹੈ। ਇਸ ਸਮੁੰਦਰ ਦੇ ਕਿਨਾਰੇ ਪਗਡੰਡੀਆਂ ਪਈਆਂ ਹੋਈਆਂ ਜਿਨ੍ਹਾਂ ਤੇ ਅਸੀਂ ਚੱਲ ਰਹੇ ਹਾਂ। ਕੁਝ ਲੋਕ ਖਾਓ ਪੀਓ ਐਸ਼ ਕਰੋ ਵਾਲੀ ਜ਼ਿੰਦਗੀ ਜਿਹੜੇ ਬਤੀਤ ਕਰ ਰਹੇ ਆ, ਉਹ ਸੁੱਤੇ ਹੋਏ ਨੇ। ਪਰ ਜਿਹੜੇ ਇਸ ਮਾਰਗ ਦੇ, ਪਰਮਾਰਥ ਦੇ ਮਾਰਗ ਦੇ ਪਾਂਧੀ ਬਣਦੇ ਨੇ, ਉਹ ਬੰਦੇ ਬੋਧ ਰੱਖਣਾ ਸ਼ੁਰੂ ਕਰ, ਗਿਆਨ ਰੱਖਣਾ ਸ਼ੁਰੂ ਕਰ। ਬਹੁਤੇ ਲੋਕ ਬੇਹੋਸ਼ੀ 'ਚ ਆਪਣੀ ਜ਼ਿੰਦਗੀ ਕੱਢ ਦਿੰਦੇ ਆ, ਬੇਹੋਸ਼। ਸਾਨੂੰ ਨਹੀਂ ਪਤਾ ਗੁਰਬਾਣੀ ਦਾ, ਸਾਨੂੰ ਨਹੀਂ ਪਤਾ ਇਤਿਹਾਸ ਦਾ, ਸਾਨੂੰ ਨਹੀਂ ਪਤਾ ਗੁਰੂ ਘਰ ਦਾ, ਸਾਨੂੰ ਨਹੀਂ ਪਤਾ ਇਹਨਾਂ ਚੀਜ਼ਾਂ। ਕਦੀ ਸਵਾਲ ਕਰਕੇ ਵੇਖ ਲਿਓ, ਕਾਰਨ ਕੀ ਹੈ ਕਿ ਉਹ ਬੇਹੋਸ਼ ਬੇਸੁਰਤੇ ਹੋ ਕੇ ਸੁੱਤੇ ਹੋਏ ਆ। ਉਹ ਸਮਝਦੇ ਆ ਸਾਨੂੰ ਲੋੜ ਹੀ ਨਹੀਂ ਬਾਣੀ ਪੜ੍ਹਨ ਦੀ, ਸਾਨੂੰ ਲੋੜ ਨਹੀਂ ਗੁਰੂ ਘਰ ਜਾਣ। ਬੇਹੋਸ਼ੀ ਹੈ ਨਾ, ਸੁੱਤੇ ਹੋਏ ਨੇ। ਸੁੱਤੇ ਹੋਏ ਲੋਕ ਇਹ ਗੱਲ ਸਮਝਦੇ, ਉਹਨਾਂ ਨੂੰ ਜਾਗ ਨਹੀਂ ਹੈ ਕਿਉਂਕਿ ਉਹ ਗੂੜ੍ਹੀ ਨੀਂਦ ਵਿੱਚ ਸੁੱਤੇ ਨੇ। ਤੇ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਦੇ ਹੁੰਦੇ, ਕੋਈ ਸਫ਼ਰ ਨਹੀਂ ਤੈਅ ਕਰ ਸਕਦੇ। ਸਫ਼ਰ ਉਹ ਤੈਅ ਕਰਦੇ ਨੇ ਜਿਹੜੇ ਜਾਗ। ਬੇਹੋਸ਼ ਹੋਏ ਬੰਦੇ ਕਦੀ ਕਿਸੇ ਮਾਰਗ ਤੇ ਨਹੀਂ ਪਹੁੰਚਦੇ, ਇਸ ਲਈ ਉਹ ਬੇਹੋਸ਼ ਹੋ ਜਾਂਦੇ ਆ, ਆਪਣੇ ਆਪੇ ਨੂੰ ਭੁੱਲਣਾ ਚਾਹੁੰਦੇ ਨੇ। ਇਸ ਲਈ ਉਹ ਟੀਵੀ ਵੇਖਦੇ ਨੇ, ਨਾਟਕ ਵੇਖਦੇ ਨੇ, ਫਿਲਮਾਂ ਵੇਖਦੇ ਨੇ। ਕਾਹਦੇ ਲਈ? ਕਿ ਆਪਣੇ ਆਪੇ ਨੂੰ ਉਸ ਵਿੱਚ ਖੋ ਦਈਏ, ਆਪਣੇ ਆਪੇ ਨੂੰ ਗਵਾਉਣ ਦੀ ਕੋਸ਼ਿਸ਼ ਕਰਦੇ। ਲੋਕ ਆਪਣਾ ਆਪਾ ਉਹਨਾਂ ਚੀਜ਼ਾਂ ਵਿੱਚ ਖਤਮ ਕਰ ਲੈਂਦੇ ਆ। ਫਿਲਮ 'ਚ ਇੰਨੇ ਖੁੱਭ ਜਾਂਦੇ ਆ, ਨਾਟਕਾਂ 'ਚ ਇੰਨੇ ਖੁੱਭ ਜਾਂਦੇ ਆ। ਕਿਉਂ? ਕਿਉਂਕਿ ਉਹ ਬੇਹੋਸ਼ ਹੋਣਾ ਚਾਹੁੰਦੇ, ਉਹ ਸੌਣਾ ਚਾਹੁੰਦੇ। ਇਹ ਸੁੱਤੇ ਹੋਇਆਂ ਦੀ ਨਿਸ਼ਾਨੀ ਹੈ। ਜਿੰਨਾ ਉਹ ਨਾਟਕਾਂ 'ਚ ਖੁੱਬਣ ਗਏ, ਜਿੰਨਾ ਫਿਲਮਾਂ 'ਚ ਖੁੱਬਣ ਗਏ, ਉਹਨਾਂ ਉਹਨਾਂ ਦਾ ਚਿੱਤ ਗੁਰਬਾਣੀ ਵਾਲੇ ਪਾਸੇ ਨਹੀਂ ਲੱਗੇਗਾ, ਗੁਰੂ ਵਾਲੇ ਪਾਸੇ। ਤੁਸੀਂ ਵੇਖੋ ਕਿ ਸਾਡਾ ਇੰਨਾ ਚਿੱਤ ਗੁਰਬਾਣੀ ਵਾਲੇ ਪਾਸੇ ਲੱਗਦਾ? ਤਿੰਨ ਘੰਟੇ ਦੀ ਫਿਲਮ ਬੰਦਾ ਇੰਨੀ ਖੁੱਭ ਕੇ ਵੇਖਦਾ ਹੈ ਕਿ ਇੱਕ ਮਸ਼ਹੂਰੀ ਵੀ ਆ ਜਾਏ ਤੇ ਉਹਨੂੰ ਔਖਾ ਲੱਗਦਾ ਹੈ, ਪਰ ਅੱਧਾ ਘੰਟਾ ਗੁਰੂ ਕੋਲ ਬਹਿਣਾ ਪੈ ਜੇ, ਕਥਾ ਸੁਣਨੀ ਪੈ ਜੇ, ਕੀਰਤਨ ਸੁਣਨਾ ਪੈ ਜੇ, ਗੁਰਬਾਣੀ ਸੁਣਨੀ ਪੈ ਜੇ, ਬੜਾ ਔਖਾ ਲੱਗਦਾ ਅੱਧਾ ਘੰਟਾ ਬਹਿਣਾ। ਮਤਲਬ ਅਸੀਂ ਸੁੱਤੇ ਹੋਏ ਹਾਂ, ਬੇਹੋਸ਼ ਹਾਂ।
ਉਹਨਾਂ ਚੀਜ਼ਾਂ ਵਿੱਚ ਬੇਹੋਸ਼ ਹੋ ਜਾਂਦੇ ਹਾਂ। ਬੰਦਾ ਮਰਨਾ ਚਾਹੁੰਦਾ ਹੈ, ਜਿਊਣਾ ਨਹੀਂ ਚਾਹੁੰਦਾ। ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹ ਮਰਨਾ ਚਾਹੁੰਦਾ, ਮੈਨੂੰ ਮੌਤ ਆ ਜਾਏ, ਉਹ ਜਿਉਣਾ ਨਹੀਂ ਚਾਹੁੰਦਾ। ਸੁੱਤੇ ਹੋਏ ਦੀ ਨਿਸ਼ਾਨੀ ਹੈ, ਸੁੱਤਾ ਹੋਇਆ ਬੰਦਾ ਮਰਨਾ ਚਾਹੁੰਦਾ, ਜਾਗਦਾ ਹੋਇਆ ਬੰਦਾ ਜਿਉਣਾ ਚਾਹੁੰਦਾ। ਕਿਉਂ? ਕਿਉਂਕਿ ਉਹਨੂੰ ਜਿਊਣ ਦਾ ਢੰਗ ਆ ਗਿਆ, ਉਹਨੂੰ ਜਿਊਣ ਦਾ ਪਤਾ ਲੱਗ ਗਿਆ। ਭਈ ਪ੍ਰਾਪਤ ਮਾਨੁਖ ਦੇਹ ਗੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਉਹਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿਉਂਕਿ ਉਹ ਜਾਗ ਗਿਆ। ਸੁੱਤੇ ਹੋਏ ਬੰਦੇ ਆਪਣੀ ਜ਼ਿੰਦਗੀ ਬਸਰ ਕਰ ਰਹੇ ਆ, ਲੰਘੀ ਜਾ ਰਹੀ ਹੈ, ਜਿਊਣਾ ਨਹੀਂ ਚਾਹੁੰਦੇ, ਮਰਨਾ ਚਾਹੁੰਦੇ, ਮੌਤ ਆ। ਐਵੇਂ ਦੀ ਜ਼ਿੰਦਗੀ ਨਾਲੋਂ ਤੇ ਮਰ ਜਾਈਏ ਚੰਗਾ। ਬੜੇ ਲੋਕ ਦੁਖੀ ਹੋ ਕੇ ਇਹ ਗੱਲ ਕਹਿੰਦੇ। ਅਸੀਂ ਸੁੱਖ ਚਾਹੁੰਦੇ ਆ, ਦੁੱਖ ਨਹੀਂ ਚਾਹੁੰਦੇ। ਸੁੱਖ ਜਿਹੜੇ ਬੰਦਿਆਂ ਕੋਲ ਹੁੰਦਾ ਹੈ, ਸੱਚ ਹੈ, ਉਹ ਸਾਰੀ ਜ਼ਿੰਦਗੀ ਜੇ ਸੁਖੀ ਰਹਿਣ ਤੇ ਇੱਕ ਦਿਨ ਵੀ ਜਿੱਦਣ ਉਹਨਾਂ ਕੋਲ ਦੁੱਖ ਦਾ ਹੁੰਦਾ ਨਾ, ਉਹ ਸਹਾਰ ਨਹੀਂ ਪਾਉਂਦੇ, ਮੌਤ ਹੋ ਜਾਂਦੀ ਉਹਨਾਂ ਬੰਦਿਆਂ ਨੂੰ, ਕਿਉਂਕਿ ਦੁੱਖ ਉਹਨਾਂ ਕਦੀ ਵੇਖਿਆ। ਉਹ ਠੀਕ ਨੇ ਲੋਕ ਜਿਹੜੇ ਮੀਡੀਅਮ ਨੇ, ਜਿਨ੍ਹਾਂ ਕੋਲ ਦੁੱਖ ਵੀ ਆਉਂਦਾ ਤੇ ਸੁੱਖ ਵੀ ਆਉਂਦਾ, ਫਿਰ ਵੀ ਠੀਕ ਨੇ। ਜਿਹੜੇ ਬਾਹਲੇ ਦੁਖੀ ਨੇ, ਉਹ ਕਹਿੰਦੇ ਸਾਡੇ ਕੋਲ ਸੁੱਖ ਹੀ ਸੁੱਖ ਹੋਵੇ। ਜਿਹੜੇ ਬਾਹਲੇ ਸੁਖੀ ਨੇ, ਉਹਨਾਂ ਦੀ ਦੁੱਖ ਲਈ ਤਿਆਰੀ ਕੋਈ ਨਹੀਂ, ਕਿਉਂਕਿ ਜਿੱਦਣ ਦੁੱਖ ਦੇ ਕਹਿਰ ਟੁੱਟੇਗਾ, ਦੁੱਖ ਆਵੇਗਾ, ਉਸ ਦਿਨ ਉਹਨਾਂ ਬੰਦਿਆਂ ਨੂੰ ਉਹ ਦੁੱਖ ਉਹਨਾਂ ਬੰਦਿਆਂ ਤੋਂ ਸਹਾਰਿਆ ਨਹੀਂ ਜਾਣਾ, ਕਿਉਂਕਿ ਉਹ ਸੁੱਤੇ ਹੋਏ। ਸੁੱਖ ਮੀਨਜ਼ ਸੌਣਾ, ਸੁੱਖ ਮੀਨਜ਼ ਸੌਣਾ, ਦੁੱਖ ਮੀਨਜ਼ ਜਾਗਣਾ। ਵੇਖੋ ਨਾ, ਏਅਰ ਕੰਡੀਸ਼ਨ ਕਮਰੇ ਨੇ, ਏਸੀ ਵਾਲੇ ਕਮਰੇ ਕਾਹਦੇ ਲਈ? ਸੌਣ ਵਾਸਤੇ ਨੇ ਨਾ। ਇਹ ਸੁੱਖ ਸਹੂਲਤਾਂ ਸੌਣ ਵਾਸਤੇ। ਤੇ ਜਿਹੜਾ ਬੰਦਾ ਫੁੱਟਪਾਥ ਤੇ ਪਿਆ, ਉਹ ਸੌਂ ਪਾਏਗਾ ਜੀ? ਜਿਹਨੂੰ ਮੱਛਰ ਵੱਢ ਰਿਹਾ, ਜਿਹਨੂੰ ਗਰਮੀ ਲੱਗ ਰਹੀ ਹੈ, ਸੌਂਏਗਾ? ਨਹੀਂ ਸੌਂ ਸਕਦਾ। ਸੌਂ ਹੀ ਉਹ ਰਿਹਾ ਜਿਹੜਾ ਸੁਖੀ ਹੈ। ਸੁੱਖ ਵਿੱਚ ਸੌਣਾ। ਜਿਨ੍ਹਾਂ ਕੋਲ ਸੁੱਖ ਹੈ, ਉਹ ਸੁਖੀ ਹੋ ਕੇ ਬਿਲਕੁਲ ਬੇਖੁਦੇ ਤੇ ਬੇਹੋਸ਼ਿਆਂ ਦੀ ਤਰ੍ਹਾਂ ਸੁੱਤੇ ਪਏ ਆ।
ਜਿਨ੍ਹਾਂ ਕੋਲੇ ਸੁੱਖ ਨਹੀਂ, ਉਹ ਜਾਗਦੇ ਜਾਗਦੇ, ਕਿਉਂਕਿ ਕਿਤੇ ਮੱਛਰ ਵੱਢ ਰਿਹਾ, ਕਿਤੇ ਗਰਮੀ ਸਤਾ ਰਹੀ ਹੈ, ਪਰ ਔਖਾਈ ਹੈ ਤੇ ਜਾਗੋਗੇ, ਸੌਖ ਹੈ ਤੇ ਤੁਸੀਂ ਬਿਲਕੁਲ ਵੀ ਜਾਗੋਗੇ ਨਹੀਂ, ਸੁੱਤੇ ਰਹੋ। ਇਸੇ ਤਰ੍ਹਾਂ ਬਹੁਤੇ ਬੰਦਿਆਂ ਨੇ ਆਪਣੀ ਜ਼ਿੰਦਗੀ ਸੌਂ ਕੇ ਗੁਜ਼ਾਰ ਦਿੱਤੀ ਹੈ, ਸੌਂ ਕੇ ਗੁਜ਼ਾਰ। ਸੱਠ ਸੱਤਰ ਸਾਲ, ਅੱਸੀ ਨੱਬੇ ਸਾਲ ਦੀ ਉਮਰ ਹੋ ਗਈ, ਪਰ ਜਾਗੇ ਨਹੀਂ, ਸੌਂ ਰਹੇ, ਗਾਫਲ, ਜਾਗ ਹੀ ਨਹੀਂ ਆਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜਗਾਉਂਦੇ, ਜਾਗ ਲੈ ਗੋਰੇ ਮਨਾ ਜਾਗ ਲੈ ਗੋ, ਕਾਹੇ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਕੀ, ਸੋ ਭੀ ਸੰਗ ਨ ਹੋਇਆ। ਕਹਿੰਦੇ ਜਿਹੜਾ ਸਰੀਰ ਤੇਰੇ ਨਾਲ ਉਪਜਿਆ ਨਾ, ਆਤਮਾ ਨੂੰ ਕਹਿ ਰਿਹਾ, ਅੰਦਰਲੀ ਜੀਵਾਤਮਾ ਨੂੰ ਕੀ ਜਾਗ, ਕਿਉਂ ਸੁੱਤਾ ਪਿਆ? ਜਿਹੜਾ ਇਹ ਤਨ ਤੇਰੇ ਨਾਲ ਉਪਜਿਆ, ਇਹ ਵੀ ਤਨ ਤੇਰੇ ਨਾਲ ਨਹੀਂ ਜਾਣਾ, ਉਸ ਆਤਮਾ ਨੂੰ ਕਿਹਾ, ਕਿਉਂਕਿ ਇਹ ਤਨ ਇੱਥੇ ਸੜ ਜਾਣਾ ਹੈ, ਸਰੀਰ ਰੂਪੀ ਚੋਲਾ ਇੱਥੇ ਹੀ ਛੱਡ ਕੇ ਚਲੇ ਜਾਣਾ ਹੈ। ਆਤਮਾ ਪਰਮਾਤਮਾ ਦੇ ਘਰੇ ਜਾਏਗੀ, ਸਰੀਰ ਥੋੜਾ ਨਾ ਜਾਣਾ, ਸਰੀਰ ਇੱਥੇ। ਇਸ ਲਈ ਜਾਗਣ ਵਾਲਿਆਂ ਨੂੰ ਕਿਹਾ ਜਾਗੋ, ਤੇ ਸੌਣ ਵਾਲੇ ਸੁੱਤੇ ਹੋਏ ਸਨ, ਤੇ ਸੁੱਤੇ ਹੋਇਆਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਅਸੀਂ ਕੀ ਕਰ ਰਹੇ ਹਾਂ। ਹੁਣ ਉਸੇ ਸੁੱਤੀ ਹੋਈ ਮਾਂ ਦਾ ਜ਼ਿਕਰ ਕੀਤਾ ਹੈ ਭਗਤ ਬਾਬਾ ਕਬੀਰ ਸਾਹਿਬ ਨੇ। ਕੀ ਕਹਿੰਦੇ? ਕਹਿੰਦੇ ਜਨਨੀ ਜਾਣਤ ਕੈ ਸੁਤ ਬੜਾ ਗੋਤ ਗੈ, ਇਤਨਾ ਕੋ ਨਾ ਜਾਣੈ, ਜੇ ਦਿਨ ਦਿਨ ਅਵਧ ਘਟਤ ਗੈ। ਕਹਿੰਦੇ ਮਾਂ ਆਪਣੇ ਪੁੱਤਰ ਨੂੰ ਵੇਖਦੀ ਹੈ ਤੇ ਬੜਾ ਖੁਸ਼ ਹੁੰਦੀ ਹੈ, ਕਿਉਂਕਿ ਪਹਿਲਾਂ ਉਹ ਕੋਈ ਐਕਟੀਵਿਟੀ ਨਹੀਂ ਕਰਦਾ, ਜਦੋਂ ਦੁੱਧ ਚੁੰਘਦਾ ਹੌਲੀ ਹੌਲੀ ਉਹਦੇ ਸਰੀਰ 'ਚ ਜਾਨ ਭਰਦੀ ਹੈ ਤੇ ਉਹ ਰਿੜਨਾ ਸ਼ੁਰੂ ਕਰ ਦਿੰਦਾ। ਮਾਂ ਬੜਾ ਖੁਸ਼ ਹੁੰਦੀ ਹੈ, ਮੇਰਾ ਪੁੱਤ ਵੱਡਾ ਹੋ ਰਿਹਾ। ਉਹੀ ਪੁੱਤ ਕਿਸੇ ਵਾਕਰ, ਕਿਸੇ ਰੇੜੇ ਦੇ ਸਹਾਰੇ ਨਾਲ ਤੁਰਨਾ ਸ਼ੁਰੂ ਕਰ ਦਿੰਦਾ। ਮਾਂ ਹੋਰ ਖੁਸ਼ ਹੁੰਦੀ ਹੈ, ਮੇਰਾ ਪੁੱਤਰ ਹੋਰ ਵੱਡਾ ਹੋ ਰਿਹਾ। ਇਹ ਵੀ ਸੁੱਤੇ ਹੋਏ ਦੀ ਨਿਸ਼ਾਨੀ ਹੈ। ਉਸ ਤੋਂ ਬਾਅਦ ਫਿਰ ਉਹ ਦੌੜਨ ਲੱਗ ਜਾਂਦਾ ਹੈ। ਕਿਤੇ ਉਹਦੇ ਮੂੰਹ ਵਿੱਚ ਪਾਣਾ ਪੈਂਦਾ ਸੀ ਮਸਾਂ ਤਾਂ ਖਾਂਦਾ ਸੀ, ਕਿਤੇ ਹੁਣ ਉਹਦੀ ਚੁਆਇਸ ਹੈ ਕਿ ਮੈਂ ਆ ਖਾਵਾਂਗਾ, ਆ ਨਹੀਂ ਖਾਵਾਂਗਾ। ਉਹਦੀ ਮਰਜ਼ੀ ਹੈ ਕਿ ਹੁਣ ਮੈਂ ਆ ਖਾਣਾ, ਆ ਨਹੀਂ ਖਾਣਾ। ਮਾਂ ਨੂੰ ਪਹਿਲਾਂ ਹੀ ਕਹਿ ਦਿੰਦਾ, ਮਾਂ ਮੇਰੇ ਲਈ ਆ ਬਣਾ ਕੇ ਰੱਖਿਓ, ਜੋ ਉਹਨੂੰ ਪਸੰਦ ਹੈ। ਹੁਣ ਖਾਣ ਪੀਣ 'ਚ ਵੀ ਉਹਦੀ ਚੁਆਇਸ ਹੈ, ਉਹਦੀ ਮਰਜ਼ੀ ਹੈ। ਕੱਪੜੇ ਪਾਉਣ 'ਚ ਉਹਦੀ ਮਰਜ਼ੀ ਹੈ।
ਸਭ ਕੁਝ ਆਪਣੇ ਆਪ ਕਰਨ ਲੱਗ ਪਿਆ, ਆਪਣੀ ਸੁਰਤੀ ਵਿੱਚ, ਆਪਣੀ ਬੁੱਧੀ ਵਿੱਚ ਜਦੋਂ ਹੋ ਜਾਂਦਾ, ਸਭ ਕੁਝ ਆਪਣੇ ਆਪ ਨੂੰ ਕਰਨ ਲੱਗ ਪਿਆ। ਤੇ ਮਾਂ ਖੁਸ਼ ਹੁੰਦੀ ਹੈ ਜਿਵੇਂ ਜਿਵੇਂ ਉਹ ਵੱਡਾ ਹੋਈ ਜਾਂਦਾ। ਪਰ ਗੁਰੂ ਸਾਹਿਬਾਨ ਦੀ ਬਾਣੀ, ਭਗਤ ਸਾਹਿਬਾਨਾਂ ਦੀ ਬਾਣੀ ਇਹ ਗੱਲ ਸਮਝਾ ਰਹੀ ਉਸ ਮਾਂ ਨੂੰ, ਜਿਹੜੀ ਮਾਂ ਵੇਖ ਕੇ ਆਪਣੇ ਬੱਚੇ ਨੂੰ ਖੁਸ਼ ਹੋ ਰਹੀ ਹੈ। ਉਹ ਕਹਿ ਰਿਹਾ, ਖੁਸ਼ ਨਾ ਹੋ, ਕਿਉਂਕਿ ਤੂੰ ਇਹ ਤੇ ਜਾਣਦੀ ਹੈ ਮੇਰਾ ਪੁੱਤ ਵੱਡਾ ਹੋ ਰਿਹਾ ਹੈ, ਪਰ ਇਹ ਨਹੀਂ ਜਾਣਦੀ ਕਿ ਤੇਰੇ ਪੁੱਤਰ ਦੀ ਉਮਰ ਘਟ ਰਹੀ ਹੈ। ਤੂੰ ਇਹ ਜਾਣਦੀ ਮੇਰਾ ਪੁੱਤਰ ਵੱਡਾ ਹੋ ਰਿਹਾ, ਪਰ ਇਹ ਨਹੀਂ ਜਾਣਦੀ ਕਿ ਤੇਰੇ ਪੁੱਤਰ ਦੀ ਉਮਰ ਘਟ ਰਹੀ ਹੈ। ਕਾਰਨ ਕੀ ਹੈ? ਕਿਉਂਕਿ ਜੇ ਸੱਠ ਸਾਲ ਦੀ ਲਿਖਾਈ ਹੈ, ਸੱਤਰ ਸਾਲ ਦੀ ਕਿਸੇ ਨੇ ਲਿਖਾਈ ਹੈ, ਮਰਨ ਲਿਖਾਏ। ਹੁਣ ਇਹ।